ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ ਵੀਰ। ਔਰ ਪਹਿਲੀ ਖਬਰ ਕਹੇ ਸੋਨਾ ਸਸਤਾ ਹੋ ਰਿਹਾ ਵੀਰ। ਯੋ ਵਿਆਹ ਔਰ ਤਿਉਹਾਰੀ ਸੀਜ਼ਨ ਸ਼ੁਰੂ ਹੋਣੇ ਵਾਲਾ, ਅੱਗਾ ਕਹ ਸੋਨਾ ਸਸਤਾ ਹੋਵੇਗਾ। ਔਰ ਯੋ ਕਈ ਇੱਕ ਹਫਤੇ ਵਿੱਚ ਸੋਨੇ ਕੀ ਕੀਮਤਾਂ ਛੇ ਹਜ਼ਾਰ ਪਾ ਗਿਰਾਵਟ ਤਲੇ ਆ ਗਿਆ ਸੋਨਾ, ਪਚੱਤਰ ਹਜ਼ਾਰ ਰੁਪਏ ਤੇ ਘਟ ਕਾ ਇਬ ਉਣਹੱਤਰ ਹਜ਼ਾਰ ਰੁਪਏ ਪਾ ਆ ਗਿਆ। ਇਬ ਜਿਸ ਨੇ ਸੋਨਾ ਲੈਣਾ ਵੀ ਲੈ ਲਿਓ। ਚੌਵੀ ਕੈਰਟ ਕਾ ਸੋਨਾ ਜਿਹੜਾ ਪੈਂਹਠ ਹਜ਼ਾਰ ਰੁਪਏ ਤੱਕ ਆਵੇਗਾ। ਕਹੇ ਯੋ ਸੋਨਾ ਖਰੀਦਣਾ ਸਹੀ ਟਾਈਮ ਔਰ ਅੱਗਾ ਤਿਉਹਾਰ ਆ ਰਹੇ ਵੀਰ। ਇਸਕੇ ਵਿੱਚ ਮਾਂ ਯੋ ਕਹਿ ਰਹੇ ਪਿਛਲੇ ਹਫਤੇ ਸੋਨੇ ਕੇ ਭਾਅ ਮਾ ਗਿਰਾਵਟ ਆਈ ਔਰ ਗਿਰਾਵਟ ਲਗਾਤਾਰ ਚੱਲ ਰਹੀ, ਪਤਾ ਨਹੀਂ ਕਿਆ ਚੱਕਰ ਹੋ ਗਿਆ, ਸੋਨਾ ਸਸਤਾ ਕਾਤੇ ਹੋ ਰਿਹਾ ਵੀਰ। ਯੋ ਕਹਿ ਰਹੇ ਕਹਾ ਸਸਤਾ ਸੋਨਾ ਸਾਰਿਆਂ ਨੂੰ ਮਿਲੇਗਾ। ਔਰ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਬਜਟ ਪੇਸ਼ ਕਰਿਆ, ਕਸਟਮ ਡਿਊਟੀ ਪੰਦਰਾਂ ਪਰਸੈਂਟ ਤੋਂ ਘਟਾ ਕੇ ਛੇ ਪਰਸੈਂਟ ਕਰਤੀ ਵੀਰ। ਔਰ ਅਸਰ ਸੋਨੇ ਚਾਂਦੀ ਕੇ ਉੱਪਰ ਪੈ ਗਿਆ ਔਰ ਯੋ ਕਹਿ ਲੋ ਕੀਮਤਾਂ ਤਲੇ ਆ ਗਈਆਂ, ਛੇ ਹਜ਼ਾਰ ਰੁਪਿਆ ਸੋਨੇ ਦਾ ਰੇਟ ਗਿਰ ਗਿਆ ਔਰ ਦਸ ਹਜ਼ਾਰ ਰੁਪਏ ਤੱਕ ਤਲੇ ਆ ਸਕਾ ਸੋਨਾ ਕਰੇ ਵੀਰ। ਯੋ ਦੇਖ ਲਿਓ ਵੀਰ, ਮਾਰੀਆਂ ਬੁੜੀਆਂ ਕਹੀ ਜਾਇਆ ਕਰਤੀਆਂ ਜਦ ਛੇ ਹਜ਼ਾਰ ਨੂੰ ਤਾਂ ਸੋਨਾ ਕਰੇ ਸਸਤਾ ਹੋਏ ਫੇਰ ਲਵੇਂਗੇ, ਫੇਰ ਕਹਿ ਰਹੀਆਂ ਬੁੜੀਆਂ ਵੀਹ ਹਜ਼ਾਰ ਨੂੰ ਕਾ ਸਸਤਾ ਹੋਏ ਫੇਰ ਲਵੇਂ। ਇਹ ਦੇਖ ਲਓ ਪਚੱਤਰ ਹਜ਼ਾਰ ਤੇ ਉਣਹੱਤਰ ਹਜ਼ਾਰ ਰੁਪਇਆ ਸੋਨਾ ਆ ਗਿਆ ਵੀਰ। ਗਰੀਬ ਬੰਦਾ ਤਾਂ ਵਿਚਾਰਾ ਸੋਨਾ ਵੀ ਨਹੀਂ ਪਾ ਸਕਦਾ, ਯੋ ਕਹਿ ਸਕਾਂ ਵੀਰ। ਔਰ ਭਾਰੀ ਗਿਰਾਵਟ ਆਈ ਔਰ ਚੀਨ ਕੇ ਵਿੱਚੋਂ ਸੋਨੇ ਕੀ ਮੰਗ ਯੋ ਜਿਹੜੀ ਥਾਨਾ ਦੇਖੀ ਵੀਰ, ਅੰਤਰਰਾਸ਼ਟਰੀ ਬਾਜ਼ਾਰ ਮੇਂ ਸੋਨੇ ਕੀ ਮੰਗ ਬਹੁਤ ਤਲੇ ਆ ਗਈ ਵੀਰ। ਇਸ ਕਰਕੇ ਕਹਿ ਰਹੇ ਵੀ ਸੋਨਾ ਬਹੁਤ ਸਸਤਾ ਹੋ ਰਿਹਾ, ਜਿਸ ਨੇ ਸੋਨਾ ਲੈਣਾ ਵੀ ਲੈ ਲਿਓ, ਲਾਡੇ ਨੇ ਤਾਂ ਤਾਂ ਹੀ ਦੱਸਿਆ ਤੁਹਾਨੂੰ। ਔਰ ਵੀਰ ਇਸਕੇ ਗੈਲ ਗੈਲ ਭਗਵੰਤ ਮਾਨ ਨੇ ਯੋ ਕਹਿ ਲੋ ਵੀਰ ਕਹਾ ਬਾਕੀ ਕਾ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ। ਯੋ ਵੀਰ ਭਗਵੰਤ ਮਾਨ ਨੇ ਨਾ ਪੰਜਾਬ ਕੇ ਵਿੱਚ ਅਤੀ ਆਧੁਨਿਕ ਯੋ ਕਹਿ ਰਹੇ ਵੀ ਐਂਬੂਲੈਂਸਾਂ ਛੱਡਤੀਆਂ ਵੀਰ ਪੰਜਾਬ ਕੇ ਰੋਡਾਂ ਕੇ ਉੱਪਰ। ਔਰ ਭਗਵੰਤ ਮਾਨ ਕਹਿ ਰਿਹਾ ਵੀ ਤੁਹਾਨੂੰ ਕਹਾ ਜਿੱਥਾ ਵੀ ਕਿਤੇ ਲੋੜ ਪਈ ਜੋ ਐਂਬੂਲੈਂਸ ਨੂੰ ਕਰ ਦਿਓ ਟੈਲੀਫੋਨ ਔਰ ਐਂਬੂਲੈਂਸ ਗੈਲ ਕੀ ਗੈਲ ਥਾਰੇ ਪਾ ਜਾਏਗੀ, ਆ ਤੁਹਾਨੂੰ ਜੇਲ ਗੇਲ ਚੱਕਾ ਲੈ ਜਾਏਗੀ। ਯੋ ਬਾਤ ਭਗਵੰਤ ਮਾਨ ਕਹਿ ਰਿਹਾ ਵੀਰ। ਇਹ ਵੀ ਦੇਖੋ ਇਸਕੇ ਵਿੱਚ ਮਾ ਕਿਤਨੀ ਸੱਚਾਈ ਕਿਤਨੀ ਝੂਠ। ਦੇਖੋ ਵੀਰ, ਇੱਕ ਬਾਤ तो ਹੈ ਵੀ ਚਲੋ ਚੰਗੀ ਬਾਤ ਵੀਰ ਭਗਵੰਤ ਮਾਨ ਨੇ ਯੋ ਕੰਮ ਸ਼ੁਰੂ ਕਰਤਿਆ, ਕਿਉਂਕਿ ਲੋੜ ਵੀ ਹੈ ਤੀ ਵੀਰ ਪੰਜਾਬ ਕੇ ਵਿੱਚ ਮਾਂ। ਜਿਸ ਤਰ੍ਹਾਂ ਭਗਵੰਤ ਮਾਨ ਕਹਿ ਰਿਹਾ ਕਹਾ ਆਬਾਦੀ ਬਹੁਤ ਵੱਧ ਗਈ, ਪੁਲਿਸ ਫੋਰਸ ਕੀ ਲੋੜ, ਉਸ ਤਰ੍ਹਾਂ ਭਗਵੰਤ ਮਾਨ ਨੂੰ ਪੰਜਾਬ ਕੇ ਵਿੱਚ ਡਾਕਟਰਾਂ ਕੀ ਵੀ ਲੋੜ, ਐਂਬੂਲੈਂਸਾਂ ਕੀ ਵੀ ਲੋੜ। ਔਰ ਵੀਰ ਯੋ ਕਹਿ ਲਓ ਵੀ ਠੇਕੇ ਪਰ ਜਿਹੜੇ ਯੋ ਡਰਾਈਵਰ ਚਲਾ ਰਹੇ ਗੱਡੀਆਂ, ਇਹਨਾਂ ਗੈਲ ਸ਼ੋਸ਼ਣ ਹੋ ਰਿਹਾ, ਇਸਕੇ ਬਾਰੇ ਮਾ ਵੀ ਭਗਵੰਤ ਮਾਨ ਨੂੰ ਸੋਚਣੇ ਕੀ ਬਹੁਤ ਜ਼ਿਆਦਾ ਲੋੜ।
ਕਿਉਂਕਿ ਵੀਰ ਕਹਾ ਵੀ ਜਿਹੜੇ ਐਂਬੂਲੈਂਸ ਕੇ ਡਰਾਈਵਰ ਯੋ ਵੀਰ ਇਹਨਾਂ ਨੂੰ ਤਨਖਾਹ ਤਨਖੂਹ ਕਹੇ ਟਾਈਮ ਟੂਮ ਗੈਲ ਨਹੀਂ ਮਿਲਦੀ। ਉਹ ਵੀ ਵਿਚਾਰੇ ਬਹੁਤ ਉਹ ਖੁੱਦੋ ਖੁੰਡੀ ਕਰਾਂ ਵਿਚਾਰੇ, ਫੇਰ ਜਾਗਾ ਕਿਤੇ ਇਹਨਾਂ ਦਾ ਨੰਬਰ ਨੰਬਰ ਲਗਾ। ਇਸ ਤਰ੍ਹਾਂ ਕੀ ਗੱਲਾਂ ਵੀ ਬਹੁਤ ਸੁਣਨ ਨੂੰ ਮਿਲੀਆਂ। ਕਹਾ ਵੀ ਇਹਨਾਂ ਨੂੰ ਤਨਖਾਹ ਤੋਂ ਦਿੰਦੇ ਨੇ ਵਿਚਾਰੇ, ਉਹ ਵੀ ਕਿਆ ਕਰੇ। ਔਰ ਉਧਰ ਕਈ ਬੰਦੇ ਕਹ ਰਹੇ ਮਾਰੇ ਪਿੰਡ ਦਾ ਯੋ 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 ਕਿਆ ਨਾ ਭੋਲਾ ਸ਼ਰਾਬੀ ਕਰਿਆ ਟੈਲੀਫੋਨ ਕਰਿਆ ਇੱਕ ਦਿਨ ਐਂਬੂਲੈਂਸ ਵਾਲਿਆਂ ਨੂੰ। ਅੱਗੇ ਤੇ ਐਂਬੂਲੈਂਸ ਵਾਲੇ ਕਹ ਰਹੇ ਕਹਾ ਆਪਾਂ ਤੋਂ ਕਹਾ ਜਿਹੜੀ ਜਨਾਨੀਆਂ ਕੇ ਜਵਾਕ ਜੱਲਾ ਹੋਣੇ ਵਾਲਾ ਕਹਾ ਉਹਨਾਂ ਨੂੰ ਲੈ ਕੇ ਜਹਾਂ, ਹੋਰਾਂ ਨੂੰ ਲਿਜਾਂਦੇ ਹੀ ਨਹੀਂ। ਔਰ बेचारा ਭੋਲਾ तो वैसे ही यो छड़ा बंदा, उसका तो ਹਲੇ बेचारे का ब्याह भी नहीं ਹੋਇਆ। ਇਸ ਕਰ ਕਾ ਵੀ यो ਕਹਿ ਲੋ ਵੀ ਯੋ ਦਚਿੱਤੀਆਂ ਫਸ ਗਿਆ ਭੋਲਾ। ਕਹਿ ਰਿਹਾ ਦੱਸ ਵੀ ਵਿਆਹੀ ਬਰੀ ਜਨਾਨੀ ਕਿੱਥਾ ਤੇ ਲੈ ਕੇ ਆਵਾਂ ਜਿਹੜਾ ਮੈਨੂੰ ਐਂਬੂਲੈਂਸ ਲੈ ਕੇ ਜਾਵੇ ਗਿਆ। ਇਸ ਤਰ੍ਹਾਂ ਦੀ ਬਾਤਾਂ ਵੀ ਸੁਣਨੇ ਮਿਲ ਜਾਂ। ਔਰ ਮੁੱਖ ਮੰਤਰੀ ਸਾਹਿਬ ਇਹ ਪਿੰਡਾਂ ਦੇ ਵਿੱਚ ਨਸ਼ਾ ਵਿਕ ਰਿਹਾ, ਪਿੰਡਾਂ ਵਿੱਚ ਚਿੱਟਾ ਵਿਕ ਰਿਹਾ ਵੀਰ, ਜੇ ਯੋ ਪੀਮਾ ਲੋਕ ਤਾਂ ਹੀ ਉਹ ਬਿਮਾਰ ਹੋਵਾਂ, ਤਾਂ ਹੀ ਇਹਨਾਂ ਨੂੰ ਐਂਬੂਲੈਂਸਾਂ ਦੀ ਲੋੜ ਪਵਾ। ਇਹਨਾਂ ਕੇ ਉੱਪਰ ਕੰਟਰੋਲ ਕਰੋ, ਕਿਉਂਕਿ ਥਾਨਾ ਵਾਅਦਾ ਕਰਿਆ ਥਾ, ਕਹਾ ਮੈਂ ਨਸ਼ਿਆਂ ਕੇ ਸੌਦਾਗਰਾਂ ਕੇ ਉੱਪਰ ਸਖਤ ਕਾਰਵਾਈ ਕਰਾਂਗਾ, ਪਰ ਯੋ ਹਾਲਾਤ ਕੁਛ ਹੋਰੇ ਬਣ ਰਹੇ। ਤੁਹਾਨੂੰ ਵੀ ਪਤਾ ਵੀ ਕਿਤਨੀ ਕੁ ਕਾਰਵਾਈ ਕਿਸਕੇ ਉੱਪਰ ਹੋ ਰਹੀ, ਕਿਤਨੀ ਕੁ ਨਹੀਂ। ਔਰ ਬਾਕੀ ਮੈਨੂੰ ਇੱਕ ਬਾਤ ਨਹੀਂ ਯੋ ਮਾਨ ਸਾਹਿਬ ਕੀ ਸਮਝ में ਆਈ ਬਈ ਬਾਈ ਜ਼ਿਲ੍ਹੇ, ਬਾਈ ਜ਼ਿਲ੍ਹਿਆਂ ਕੇ ਵਿੱਚ ਮੈਂ ਅਠਵੰਜਾ ਐਂਬੂਲੈਂਸ ਗੱਡੀਆਂ, ਬਾਈ ਅਠਵੰਜਾ, ਯੋ ਯੋ ਰੇਸੋ ਨਹੀਂ ਮੈਨੂੰ ਸਮਝ ਆ ਵੀ ਕਿਹੜੇ ਹਿਸਾਬ ਕਿਤਾਬ ਕੇ ਵਿੱਚ ਆ ਰਹੀ ਯੋ ਸਾਰੀ ਰੇਸੋ। ਬਾਈ ਗੱਡੀਆਂ, ਅਠਵੰਜਾ ਐਂਬੂਲੈਂਸ ਕਿੱਥਾ ਕਿੱਥਾ ਵੰਡेंगे, ਕਿਸ ਤਰ੍ਹਾਂ ਕਿਸ ਤਰ੍ਹਾਂ ਵੰਡेंगे, ਯੋ ਮੈਨੂੰ ਸਮਝ ਮਾ ਨਹੀਂ ਆਇਆ। ਜੇ ਕਿਸੇ ਨੂੰ ਪਤਾ ਲੱਗਾ ਨਾ, ਯੋ ਕਮੈਂਟ ਕਰਾਂ ਜਿਹੜੇ ਚਾਰ ਪੰਜ ਬੰਦੇ, ਯੋ ਦੱਸਿਓ ਵੀਰ ਵੀ ਇਹ ਕਿਹੜੇ ਹਿਸਾਬ ਗੈਲ ਵੰਡेंगे ਯੋ। ਜਾਂ ਤਾਂ ਇਹ ਹੋ ਸਕਾ ਵੀ ਭਗਵੰਤ ਮਾਨ ਆਪਣੇ ਇਲਾਕੇ में ज़्यादा भेज देगा, या फिर चंडीगढ़ मोहाली वाले इलाके में ज़्यादा भेजेंगे, हाई टेक इलाके में ज़्यादा भेजेंगे। ਬਾਕੀ ਇਹ ਤੁਹਾਨੂੰ ਦੱਸਿਓ ਜੇ ਤੁਹਾਨੂੰ ਪਤਾ ਹੋਏ ਕਿਸੇ ਨੂੰ ਵੀਰ। ਔਰ ਆਜ਼ਾਦੀ ਤੇ ਬਾਅਦ ਪਹਿਲੀ ਵਾਰ ਹੋਇਆ ਗਾ ਪੰਜਾਬ ਕੇ ਵਿੱਚ ਮਾਲਵੇ ਨੂੰ ਨਹਿਰ ਕੇ ਰੂਪ ਵਿੱਚ ਇੱਕ ਬੜੀ ਸੌਗਾਤ ਮਿਲਣ ਜਾ ਰਹੀ। ਯੋ ਯੋ ਕਹਿ ਲੋ ਵੀਰ ਭਗਵੰਤ ਮਾਨ ਪੰਜਾਬ ਕੇ ਵਿੱਚ ਮਾ ਨਹਿਰ ਪਟਾ ਕਾ ਹਟੇਗਾ ਹੀ ਹਟੇਗਾ, ਮੈਨੂੰ ਨਿਉ ਲੱਗ ਰਿਹਾ ਵੀਰ। ਇਹ ਮੰਨਦਾ ਨਹੀਂ ਵੀਰ, ਨਹਿਰ ਪੱਟੀ ਜਾਏਗੀ, ਪੱਕੀ ਪੱਟੀ ਹੋਏਗੀ। यो नहर पटने की प्लानिंग हो गई। कह रहे भी नहर बना का कहा दलेरी का फैसला लिया, जिस गैल का हमारे पंजाब के आने वाली ਫਸਲਾਂ ਜਿਹੜੀਆਂ इनके ऊपर कहा ਵਧੀਆ ਫਾਇਦਾ ਹੋ ਜਾਏਗਾ ਇਹਨਾਂ ਨੂੰ। ਇਹ ਸਾਰੀ ਫਸਲਾਂ ਔਰ ਨਸਲਾਂ ਦੋਏ ਬਚ ਜਾਏਗੀਆਂ, ਪਾਣੀ ਮਿਲੇਗਾ ਫਸਲਾਂ ਨੂੰ ਔਰ ਇਹ ਸਾਰਾ ਕੰਮ ਕਾਰ ਕਹਾ ਲੋਟ ਆ ਜਾਏਗਾ। ਔਰ ਬਾਕੀ ਇਹ ਦੇਖੋ ਵੀ ਹਾਲੇ ਤੱਕ ਤੋਂ ਗੱਲਾਂ ਗੈਲੇ ਚੱਲ ਰਿਹਾ ਕੰਮ, ਫਲੈਕਸਾਂ ਗੈਲ ਚੱਲ ਰਿਹਾ ਕੰਮ, ਐਡਾਂ ਗੈਲ ਚੱਲ ਰਿਹਾ ਕੰਮ। ਹਾਲੇ ਇਸ ਤੇ ਉੱਪਰ ਆਪਾਂ ਜ਼ਿਆਦਾ ਕੁਝ ਕਹਿ ਨਹੀਂ ਸਕਦੇ, ਪਰ ਇਹੋ ਬਾਤ ਹੀ ਪੱਕੀ ਕਹਿ ਸਕਾਂ ਵੀਰ ਵੀ ਧਰਤੀ ਕੇ ਹੇਠਲਾ ਜਿਹੜਾ ਤਲੇ ਵਾਲਾ ਪਾਣੀ ਉਹ ਬਚਾਉਣਾ, ਇਸਕਾ ਫੈਸਲਾ ਲੈਣਾ ਬੜਾ ਜ਼ਰੂਰੀ ਵੀ ਥਾ। ਔਰ ਯੋ ਜਿਸ ਤਰ੍ਹਾਂ ਵੀ ਕਹੇ ਵੀ ਸੋਲਾਂ ਮੈਡੀਕਲ ਕਾਲਜ ਪੰਜਾਬ ਕੇ ਵਿੱਚ ਮਾ ਬਣ ਗਏ, ਉਸ ਤਰ੍ਹਾਂ ਹੀ ਨਹਿਰ ਵੀ ਉਹ ਜਲਦੀ ਬਣ ਜਾਏਗੀ। ਜੋ ਕਹਿ ਸਕਾਂ ਪਾਣੀ ਚਾਹੇ ਆਏ ਚਾਹੇ ਨਾ ਆਏ, ਨਹਿਰ ਬਣਾਣੇ ਕੀ ਗੱਲ ਹੋਈ, ਨਹਿਰ ਮਾ ਪਾਣੀ ਆਣੇ ਕੀ ਗੱਲ ਯੋ ਨਹੀਂ ਹੋਈ। ਇਸ ਨਹਿਰ ਕੇ ਵਿੱਚ ਮਾ ਪਾਣੀ ਮਤਲਬ ਜਦ ਹੜ੍ਹ ਜ਼ਿਆਦਾ ਆਣੇ ਕੀ ਸੰਭਾਵਨਾ ਹੋਵੇਗੀ, ਭਾਖੜਾ ਡੈਮ ਮਾ ਜ਼ਿਆਦਾ ਪਾਣੀ ਛੱਡਿਆ ਜਾਏ, ਫਿਰ ਹੋ ਸਕਾ ਵੀ ਸ਼ਾਇਦ ਵੀ ਇਸ ਨਹਿਰ ਕੇ ਵਿੱਚ ਪਾਣੀ ਹੈ, ਜਾਂ ਵੀ ਛੱਡੇ ਵੀ ਜਾਵਾਂਗੇ ਪਾਣੀ, ਕਿਆ ਪਤਾ ਵੀ ਛੱਡ ਵੀ ਦਵੇਂ। ਬਾਕੀ ਲੀਡਰਾਂ ਦੀ ਗੱਲਾਂ ਗੱਲਾਂ ਹੋਵਾਂ ਵੀਰ, ਜਦ ਪਾਣੀ ਆਵੇਗਾ ਜਦ ਕੀ ਬਾਤ ਆਪਾਂ ਕਹਿ ਸਕਾਂ। ਔਰ ਉਧਰ ਪੰਜਾਬ ਕੇ ਲੋਕਾਂ ਨੂੰ ਕਹਿ ਫਰੀ ਮਾ ਘਰ ਵਧੀਆ ਸਿਹਤ ਸਹੂਲਤ ਦੇਣੇ ਦਾ ਵਚਨ, ਮਤਲਬ ਫਰੀ ਵਾਲੀ ਚੀਜ਼ਾਂ ਤਾਂ ਮਾਰ ਲੈ। ਇਹ ਮੈਂ ਕੈਨੇਡਾ ਦੇ ਵਿੱਚ ਰਹਿ ਰਿਹਾ ਵੀਰੂ ਰਾ, ਕੋਈ ਚੀਜ਼ ਫਰੀ ਨਹੀਂ, ਰਿਸ਼ਤੇਦਾਰ ਵੀ ਫਰੀ ਨਹੀਂ ਆਉਂਦੇ ਵੀਰੂ ਰਾ, ਰਿਸ਼ਤੇਦਾਰਾਂ ਨੂੰ ਕੋਈ ਨਹੀਂ ਫਰੀ ਰੱਖਦਾ ਵੀਰੂ ਰਾ। ਮੂਤਣੇ ਕੇ ਪੈਸੇ ਲਗਾ, ਹਗਣੇ ਕੇ ਵੀ ਪੈਸੇ ਲਗਾ ਵੀਰ, ਖਾਣੇ ਕੇ ਵੀ ਪੈਸੇ ਲਗਾ। ਹਮ ਇਹ ਕਹਿ ਲਓ ਵੀ ਹਰੇਕ ਚੀਜ਼ ਦਾ ਪੈਸਾ ਲੱਗ ਰਿਹਾ ਵੀਰੂ ਰਾ। ਆਹ ਦੇਖ ਲਿਓ ਪੂਰਾ ਪਾਣੀ। ਔਰ ਯੋ ਮੈਂ ਤਾਂ ਯੋ ਮਾਨ ਸਾਹਿਬ ਨੂੰ ਕਹਿ ਰਿਹਾ, ਮਨਰੇਗਾ ਦੇ ਵਿੱਚ ਜਿਹੜੇ ਲੱਗ ਰਹੇ ਨਾ ਬੰਦੇ, ਇਹਨਾਂ ਦੇ ਦਰਖਤ ਲਵਾਓ ਵੀਰ। ਸਰਕਾਰ ਨੂੰ ਯੋ ਕਹਿ ਲਓ ਵੀਰ ਇਸਕੀ ਲੋੜ, ਖਾਲੀ ਪਈ ਜਗ੍ਹਾ ਜਿਹੜੀਆਂ ਪੂਰਾ ਫਲਦਾਰ ਬੂਟੇ ਲਾਓ। ਔਰ ਯੋ ਕਹਾ ਵੀ ਜਿਤਨੇ ਪੰਛੀ ਅਲੋਪ ਹੋ ਗਏ, ਇਹ ਸਾਰੇ ਆਣੇ ਸ਼ੁਰੂ ਹੋਵੇਂਗੇ ਤਾਂ ਹੀ। ਔਰ ਇਸਕੇ ਗੈਲ ਗੈਲ ਬਾਦਲ ਸਾਹਿਬ ਨੂੰ ਯੋ ਵੀ ਬੇਨਤੀ ਕਰ ਰਿਹਾ ਬਈ ਯੋ ਪੰਜਾਬ ਕੇ ਵਿੱਚ ਮਾਂ ਯੋ ਸਰਕਾਰੀ ਹਸਪਤਾਲ ਯੋ ਦੇਖ ਲਿਓ, ਇਹਨਾਂ ਕੇ ਵਿੱਚ ਬਸ ਜੀਭ ਪਰ ਗੋਲੀਆਂ ਰੱਖਣੀਆਂ ਵੰਡ ਰਹੇ ਵੀ ਜੀਭ ਪਰ ਗੋਲੀ ਰੱਖ ਲਓ। ਔਰ ਸਰੀਕੇਬਾਜ਼ੀ ਕੇ ਵਿੱਚ ਮਾਂ ਇਹ ਜਿਹੜੇ ਉਲਝੇ ਵੇ ਲੋਕ, ਇਹ ਪਰਚੇ ਦਰਜ ਕਰਾਉਣ ਵਾਸਤੇ ਵਾ ਸਰਕਾਰੀ ਹਸਪਤਾਲ ਮਾ ਆਵਾਂ, ਹੋਰ ਇਸ ਤੋਂ ਇਲਾਵਾ ਕੋਈ ਸਹੂਲਤ ਸਰਕਾਰੀ ਹਸਪਤਾਲ ਮਾ ਕੋਈ ਨਹੀਂ ਲੈਣ ਆਂਦਾ ਵੀ। ਇਹ ਸਭ ਕਹਿਣੇ ਦੀਆਂ ਬਾਤਾਂ, ਇਸਕੇ ਵਿੱਚ ਮਾ ਕੋਈ ਦੋ ਰਾਏ ਨਹੀਂ। ਔਰ ਉਧਰ ਕਹਿ ਰਹੇ ਵੀ ਡਾਕਟਰ ਗੁਰਪ੍ਰੀਤ ਜਿਹੜੀ ਭਗਵੰਤ ਮਾਨ ਕੀ ਘਰ ਵਾਲੀ ਕਹੇ ਉਹ ਵੋਟਾਂ ਲੜੇਗੀ ਜਿਮਨੀ, ਰੌਲਾ ਪੈ ਗਿਆ। ਕਹਿ ਰਹੇ ਤਾਂ ਹੀ ਉਦਣ ਉੱਥਾ ਬੈਠੀ ਦੀ ਵੀਰ ਜਲੰਧਰ ਕੋਠੀ ਦੇ ਵਿੱਚ। ਪਰ ਭਗਵੰਤ ਮਾਨ ਕਹਿ ਰਿਹਾ ਵੀਰ ਯੋ ਕਹਾ ਮੇਰੇ ਘਰ ਵਾਲੀ ਕਹਿ ਰਹੀ ਗਾ ਮੈਂ ਤਾਂ ਡਾਕਟਰ ਬਣ ਕਾ ਲੋਕਾਂ ਦੀ ਸੇਵਾ ਕਰਨੀ ਦੀ, ਡਾਕਟਰ ਬਣ ਕਾ ਨਾ ਸੇਵਾ ਕਰੀ। ਇਬ ਕਹਿ ਰਹੀ ਮੈਂ ਇਹ ਲੋਕਾਂ ਕੀ ਸੇਵਾ ਹੀ ਕਰਨੀ, ਕਹਾ ਮੈਂ ਯੋ ਮਤਲਬ ਲੋਕਾਂ ਕੀ ਸੇਵਾ ਦੂਈ ਤਰ੍ਹਾਂ ਕਰ ਲਿਆਂਗੀ ਰਾਜਨੀਤੀ ਕੇ ਵਿੱਚ ਆ ਕਾ। ਪਰ ਹਾਲੇ ਪੱਕਾ ਨਹੀਂ ਹੈ ਵੀ ਉਹ ਬੀਬੀ ਉੱਥਾ ਜਾਏਗੀ ਜਾਂ ਨਹੀਂ ਜਾਏਗੀ। ਪਰ ਯੋ ਬਾਤ ਪੱਕੀ ਵੀ ਭਗਵੰਤ ਮਾਨ ਨੇ ਕਲੀਅਰ ਕੱਟ ਕਰ ਦਿਆ ਵੀ ਪੰਜਾਬ ਕੇ ਅੰਦਰ ਯੋ ਜਿਹੜੀ ਚੀਜ਼ਾਂ ਬਈ ਯੋ ਚੀਜ਼ਾਂ ਹੋ ਘਾਟ ਹੀ। ਔਰ ਉਧਰ ਪੰਜਾਬ ਕੇ ਵਿੱਚ ਮਨ ਤੋਂ ਸੁਰੱਖਿਆ ਕੀ ਸਮਝ ਮਾ ਨਹੀਂ ਆਉਂਦੀ, ਪੰਜਾਬ ਮਾ ਆਖਰ ਹੋ ਗਿਆ ਰਿਹਾ। ਪੰਜਾਬ ਕੇ ਅੰਦਰ ਬੜਾ ਵਾਰਦਾਤ ਹੋ ਗਿਆ ਪੁਲਿਸ ਵਾਲਿਆਂ ਕੇ ਸਟੇਸ਼ਨ ਮਾ, ਪੁਲਿਸ ਸਟੇਸ਼ਨ ਮਾ ਕਾ ਇਹ ਜਿਹੜਾ ਚੌਂਕੀਦਾਰ ਨਾ ਚੌਂਕੀਦਾਰ ਚੌ- ਚੌਂਕੀ ਇੰਚਾਰਜ ਅਬ ਮੁਨਸੀ ਕਾਂਸਟੇਬਲ ਯੋ ਢਾਲੇ ਵੀਰ, ਇਹਨਾਂ ਨੇ ਬਹੁਤ ਕੁੱਟੇ ਯੋ ਪੁਲਿਸ ਵਾਲੇ। ਯੋ ਲੁਧਿਆਣੇ ਕੇ ਵਿੱਚ ਥਾਣਾ ਡਿਵੀਜ਼ਨ ਤਿੰਨ ਕੇ ਵਿੱਚ ਪਵਾ ਯੋ ਪੁਲਿਸ ਚੌਂਕੀ ਧਰਮਪੁਰਾ, ਹਮਲਾਵਰਾਂ ਨੇ ਤੋੜ ਭੰਨ ਕਰਕੇ ਚੌਂਕੀ ਇੰਚਾਰਜ ਕਾਂਸਟੇਬਲ ਮੁਨਸੀ ਯੋ ਢਾਲੇ ਵੀਰ ਇਹਨਾਂ ਨੇ। ਔਰ ਉੱਥੇ ਦੂਸਰੇ ਪੱਖ ਕੇ ਵਿੱਚ ਵਾ ਪਿਓ ਪੁੱਤ ਨੇ ਪੁਲਿਸ ਕੇ ਵਿੱਚ ਨਸ਼ੇ ਦਾ ਧੁੱਤੋਂ ਕੁੱਟਣੇ ਦਾ ਦੋਸ਼ ਲਾਇਆ ਯੋ ਦਾਰੂ ਪੇ ਕੁੱਟ ਰਹੇ ਨੇ ਮਾਨੂੰ। ਔਰ ਕਹਿ ਵੀ ਜਦ ਤੱਕ ਖਬਰ ਆਈ ਉਹ ਜ਼ਖਮੀਆਂ ਨੂੰ ਹੀ ਪਛਾਣ ਚੌਂਕੀ ਇੰਚਾਰਜ ਜਸਵੀਰ, ਮੁਨਸੀ ਹਰੀਸ਼ ਸ਼ਰਮਾ ਔਰ ਯੋ ਕਾਂਸਟੇਬਲ ਲੱਕੀ ਵਰਮਾ ਨਾ ਸ਼ਰਮਾ।
ਇਹ ਦੋ ਪੜਤਾ ਕੇ ਛੋਕਰੇ ਦੇ ਔਰ ਇੱਕ ਯੋ ਜਸਵੀਰ, ਯੋ ਮਤਲਬ ਕਹਿ ਲੈ ਵੀ ਯੋ ਪੁਲਿਸ ਵਾਲਿਆਂ ਨੇ ਬਹੁਤ ਇਨਕੀ ਖਿਚਾਈ ਕਰੀ ਵੀਰ ਯੋ ਬੰਦਿਆਂ ਨੇ। ਔਰ ਚੌਂਕੀ ਇੰਚਾਰਜ ਦੱਸ ਰਹੇ ਕਾ ਵੀ ਧਰਮਪੁਰਾ ਜਿਹੜਾ ਸੰਗਾਰ ਰੋਡ ਕੇ ਉੱਪਰ ਨਾਕਾਬੰਦੀ ਕਰੀ ਵੀ ਦੀ ਕਹਾ, ਰਾਤ ਨੂੰ ਕਹਾ ਗੱਡੀਆਂ ਦੀ ਚੈਕਿੰਗ ਕਰ ਰਹੇ ਥੇ। ਅੱਜ ਜ਼ਿਆਦਾ ਐਕਟਿਵਾ ਕੇ ਉੱਪਰ ਨਾ ਇਹ ਛੋਕਰਾ ਔਰ ਉਸਕਾ ਡੈਡੀ ਇਸ ਨੂੰ ਰੋਕਣੇ ਦਾ ਇਸ਼ਾਰਾ ਕਰਿਆ, ਕਾਗਜ਼ ਚੈੱਕ ਕਰਨੇ ਕਾ ਤਾਂ ਕਿਹਾ ਔਰ ਉਹਨੇ ਪੁਲਿਸ ਗੈਲ ਕਹਾ ਬਹਿਸ ਕਰਨੀ ਸ਼ੁਰੂ ਕਰਤੀ। ਇਸ ਤੇ ਪੁਲਿਸ ਨੇ ਚੌਂਕੀ ਦੇ ਅੰਦਰ ਦੋਹਾਂ ਨੂੰ ਕਾ ਪੁੱਛ ਪੁੱਛ ਗਿੱਛ ਕਰਨੀ ਚਾਹੀ ਔਰ ਛੋਕਰਾ ਜਿਹੜਾ ਚੌਂਕੀ ਤੇ ਭੱਜ ਗਿਆ ਔਰ ਥੋੜੀ ਦੇਰ ਬਾਅਦ ਆਪਣੇ ਸਮਰਥਕਾਂ ਨੂੰ ਲੈ ਕੇ ਆ ਗਿਆ ਉੱਥਾ। ਚੌਂਕੀ ਬਾਹਰ ਹੰਗਾਮਾ ਹੋ ਗਿਆ। ਪੁਲਿਸ ਵਾਲੇ ਸਥਿਤੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੀ ਯਾਰ, ਹਮਲਾਵਰਾਂ ਨੇ ਉਹ ਕਹਿ ਲਓ ਵੀ ਸਾਰੇ ਜਿੱਥੇ ਜ਼ਖਮੀ ਹੋ ਗਏ ਵੀਰ, ਇਹ ਖੁੱਦੋ ਖੁੰਡੀ ਹੋ ਗਏ। ਪੁਲਿਸ ਵਾਲੇ ਦਾਰੂ ਵੀ ਇਸ ਤਰ੍ਹਾਂ ਗੱਲਾਂ ਦੱਸ ਰਹੇਗਾ, ਬਹੁਤ ਕੁੱਟੇ ਪੁਲਿਸ ਵਾਲੇ ਵੀਰ। ਇਹ ਚੰਗਾ ਹੀ ਉਹ ਕਹਿ ਰਿਹਾ ਵੀ ਖਿੱਚਾ ਧੂੜਾ ਕਰਿਆ, ਚੰਗਾ ਹੀ ਨਹੀਂਗਾ ਉੱਥਾ। ਔਰ ਇਸਕੇ ਗੈਲ ਗੈਲ ਵੀਰ ਈਵਨ ਨਿਆਣੇ ਜਿਹੜੇ ਛੋਟੇ ਛੋਟੇ ਨਿਆਣਿਆਂ ਦੇਗਾ ਸਕੂਟਰੀਆਂ ਭੇਜਦਾ ਸੜਕ ਕੇ ਉੱਪਰ, ਇਹ ਪੰਜਾਬ ਪੁਲਿਸ ਵਾਲੇ ਹੋ ਗਏ ਗਰਮ। ਕਹਿ ਰਹੇ ਵੀ ਅਠਾਰਾਂ ਸਾਲ ਤੇ ਘੱਟ ਉਮਰ ਕੇ ਨਿਆਣੇ ਜਿਹੜੇ ਇਹ ਜਿਹੜੇ ਪੂਰਾ ਤੁਰਦੇ ਫਿਰਦੇ ਨਜ਼ਰ ਆ ਗਏ ਨਾ, ਇਹ ਦੋ ਪਹੀਆ ਗੱਡੀਆਂ ਕੇ ਉੱਪਰ ਸਕੂਟਰ, ਮੋਟਰਸਾਈਕਲ, ਸਕੂਟਰੀਆਂ ਚਲਾਉਂਦੇ ਗਾ, ਬਸ ਅਗਸਤ ਕੇ ਵਿੱਚ ਮੈਂ ਸੂਬੇ ਵਿੱਚ ਇਹ ਗੱਡੀਆਂ ਚਲਾਣੇ ਪਾਬੰਦੀ ਲਾਤੀ ਹੈ ਵੀ ਜੇ ਪੁਲਿਸ ਵਾਲੇ ਦਾ ਮਹਾਨਿਰਦੇਸ਼ਕ ਕਹਿ ਰਿਹਾ ਹਾਂ ਬਈ ਯੋ ਇਸ ਯੋ ਸਾਰੇ ਪੁਲਿਸ ਕਮਿਸ਼ਨਰਾਂ ਨੂੰ ਕਹਿ ਦਿਆ ਮੰਨਣਾ ਵੀ ਇਹ ਨਿਆਣੇ ਜਿਹੜੇ ਫਿਰ ਰਹੇ ਨਾ ਲੈ ਕੇ ਆਇਓ ਸਕੂਟਰੀਆਂ ਜਾਂ ਹਾਂ, ਬਸ ਇਹ ਹੁਕਮ ਭੇਜਤੇ ਸਾਰਿਆਂ ਕੇ ਕਾ ਮੋਟਰ ਵਹੀਕਲ ਐਕਟ ਸੈਕਸ਼ਨ ਇੱਕ ਸੌ ਨੜਿਨਵੇਂ, ਇੱਕ ਸੌ ਨੜਿਨਵੇਂ ਬੀ, ਨਾਬਾਲਗ ਨਿਆਣੇ ਕਾ ਪੂਰੀ ਤਰ੍ਹਾਂ ਕਾ ਇਸ ਤੇ ਪਰਹੇਜ਼ ਕਰੋ। ਕਹਾ ਨਹੀਂ ਕੱਲ੍ਹ ਨੂੰ ਜੇ ਫੜੇਗੇ ਕਹਾ ਇਸਕੇ ਗੈਲ ਗਏ ਮੰਮੀ ਡੈਡੀ ਵੀ ਚੱਕਾ ਦੇਂਗੇ ਅੰਦਰ ਵੀ ਥਾਨਾ ਇਹਨਾਂ ਨਿਆਣਾ ਦੇਈ ਕਿਉਂ ਚੀਜ਼ ਹੋ। ਔਰ इसमें क्या भी जुर्माना भी होवेगा, सजा भी होवेगी, पच्चीस हजार का जुर्माना, तीन साल की सख्त सजा। ਸੂਬਾ ਪੱਧਰੀ ਟ੍ਰੈਫਿਕ ਸਲਾਹਕਾਰ ਕਮੇਟੀ ਮੈਂਬਰ ਵਿਨੋਦ ਅਗਰਵਾਲ ਨੇ ਇਹ ਦੱਸਿਆਗਾ ਵੀਰ ਇੱਕ ਅਗਸਤ ਤੇ ਸ਼ੁਰੂ ਹੋ ਰਿਹਾ ਕੰਮ ਯੋ। ਨਿਆਣਿਆਂ ਜੋ ਸਕੂਟਰੀ ਖੜ ਕੇ ਦੇਗਾ ਤੋਰਾ ਨਾ ਥੰਮ ਜੇ ਘੱਟ ਉਮਰ ਇਨਕੀ ਅਠਾਰਾਂ ਸਾਲ ਤੇ ਤਲੇ, ਬਸ ਫੇਰ ਲਿਓ ਵੀ ਤੁਹਾਨੂੰ ਵੀ ਚੱਕੇ ਗੈਲ। ਔਰ ਯੋ ਕਹਿ ਲੈ ਵੀ ਯੋ ਸਾਰਾ ਕੰਮ ਕਾਰ ਖਿੱਚਣੇ ਕੀ ਤਿਆਰੀ ਕਰਤੀ। ਚਲੋ ਖੈਰ, ਨਿਆਣਾ ਨਾ ਭੇਜਿਓ ਵੀਰ, ਕਿਆ ਫਾਇਦਾ, वहीं ਚੋਪੜ ਜਾਏਂਗੇ ਕਿਸੇ ਪਾਸੇ ਦੇ ਨਿਆਣਾ ਨਾਲ ਦੋ। ਚਲੋ ਨਿਆਣਿਆਂ ਕੀ ਤਾਂ ਸ਼ਰਾਰਤ ਹੋ ਜਾਏਗੀ, ਸਿਆਣਿਆਂ ਦਾ ਕੰਮ ਖਰਾਬ ਹੋ ਜਾਏਗਾ। ਕੱਲ੍ਹ ਨੂੰ ਕਹਿੰਦੇ ਫਿਰ ਛੋਕਰਾ ਚਾਬੀ ਚੱਕ ਲੇਗਾ ਫਲਾਣਾ, ਕੁਛ ਨਹੀਂ ਸੁਣਨੀ ਇਹਨਾਂ ਨੇ। ਪੁਲਿਸ ਵਾਲੇ ਕਹ ਰਹੇ ਮਾਨਨਾ ਕੁਛ ਨਹੀਂ ਸੁਣਨਾ ਔਰ ਯੋ ਕੰਮ ਹੋਗਾ ਹਟੇਗਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਯੋ ਹਫਤੇ ਦੀਆਂ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਗੱਲਾਂ ਬਾਤਾਂ ਕਰਾਂਗਾ ਵੀਰ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।